ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਉਸ ਹਾਈਵੇ ਦੇ ਉੱਤੇ ਇਹ ਪਹਿਲਾ ਪਿੰਡ ਹੈ। 3 ਕਿਲੋਮੀਟਰ ਹੋਊਗਾ ਕੋਟਕਪੂਰੇ ਤੋਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰਿਓ ਆ ਕੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਪਹਿਲੇ ਨੰਬਰ ਵਾਲੀ ਵੈੜ ਤੋਂ ਕਰਾਂਗੇ, ਇਸ ਤੋਂ ਬਾਅਦ ਥੋੜਾ ਕ੍ਰੋਸ ਅੰਗ ਦੇ ਵਿੱਚ HF ਦੇ ਨਾਲ ਸਾਹੀਵਾਲ ਕ੍ਰੋਸ ਵੈੜ ਦਿਖਾ ਦੂੰਗਾ। ਠੰਡੀ ਸੀਲ ਉਹ ਵੀ ਫੁੱਲ ਹੈ। ਬਾਕੀ ਇਹ ਗਾਂ ਵੀ ਤੁਹਾਨੂੰ ਪਹਿਲਾਂ ਤੋਰ ਕੇ ਦਿਖਾਉਣੇ ਆ। ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਇਹਨਾਂ ਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸਦੀ ਬਾਈ।
ਲਵਪ੍ਰੀਤ ਸਿੰਘ ਆ ਬਈ ਨਾਮ।
ਲਵਪ੍ਰੀਤ ਬਾਈ, ਦੋ ਨਗ ਅੱਜ ਦਿਖਾਉਣੇ ਆ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂ ਰਹੀ ਹੈ?
ਇਹ ਪਹਿਲਾ ਸੂਆ ਬਈ, ਮੂੰਹੋਂ ਚਾਰ ਦੰਦ ਆ।
ਚਾਰ ਦੰਦ, ਪਹਿਲਾ ਸੂਆ।
ਹਾਂਜੀ।
ਦਿਨ ਅੰਦਾਜ਼ਾ ਕਿੰਨੇ ਲੈ ਜੂ ਲਵਪ੍ਰੀਤ ਬਾਈ?
ਇਹ 5-4 ਦਿਨ ਲੈ ਜੂ ਵੀ ਬਈ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 76,000 ਬਈ, ਮਾਨਤਾਨ ਕਰਦਾ।
ਖੋਲੀਏ। ਠੀਕ ਹੈ। ਸੋ ਦੋਸਤੋ 76,000, 76,000 ਇਹਦਾ ਰੇਟ ਬਾਈ ਨੇ ਰੱਖਿਆ। ਹਵਾਨਾ ਸੋਹਣਾ ਹੈ, ਥਣ ਚੰਗੇ ਕੱਢੂਗੀ। ਖੋਲਾ ਬਾਈ, ਤੋਰ ਦਈਏ। ਜਿੰਨੀ ਕੁ ਜਗ੍ਹਾ ਹੈ ਦੋਸਤੋ ਉਸੇ ਹਿਸਾਬ ਤੇ ਤੋਰ ਕੇ ਦਿਖਾ ਦੂੰਗਾ। 76,000 ਰੇਟ ਆ ਤੇ ਮੌਕੇ ਤੇ ਮਾਨਤਾਨ ਵੀ ਇਹਦੇ ਚੋਂ ਥੋੜਾ ਬਹੁਤ ਹੋ ਜਾਊਗਾ। ਚੰਗੀ ਸੋਹਣੀ ਵਹਿੜ ਹੈ, ਰੇਟ ਦੇ ਹਿਸਾਬ ਤੇ ਅਗਾੜੀ ਚੰਗੀ ਦਿਸਦੀ ਹੈ, ਥਣ ਚਾਰੇ ਹੀ ਸੋਹਣੇ ਹੈ। ਢਾਂਚਾ ਤੁਸੀਂ ਇਹਦਾ ਹੁਣ ਦੇਖ ਹੀ ਲੈਣਾ। ਘੱਟ ਪੇਮੈਂਟ ਕਈ ਵਾਰਾਂ ਕਿਸੇ ਭਰਾ ਨੇ ਇਨਵੈਸਟ ਕਰਨੀ ਹੁੰਦੀ ਹੈ ਤਾਂ ਦੁੱਧ ਸੋਹਣਾ ਦਿੰਦੀ ਰਹੂਗੀ। ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ, ਪਰ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਇਹ ਵੈੜ ਤੁਹਾਨੂੰ ਦਿਖਾ ਰਿਹਾ। ਸੋ ਇਹ ਵੈੜ ਦੋਸਤੋ ਦੇਖੋ ਤੁਸੀਂ, ਪਹਿਲਣ ਚਾਰ ਦੰਦ ਵੈੜ, 76,000 ਰੇਟ। ਦੂਜੇ ਸੂਏ ਚੰਗੀ ਸਾਂਭ ਲਓ, ਜੇ ਇਦੋਂ ਵੱਧ ਕੇ ਵਿਕੂਗੀ, ਘਟਦੀ ਨਹੀਂਗੀ, ਪਰ ਸੇਵਾ ਤੁਹਾਡੀ ਰਹਿਣੀ ਚਾਹੀਦੀ ਹੈ। ਇਹ ਤੋਂ ਇਲਾਵਾ ਇੱਕ ਹੋਰ ਵੈੜ ਦੋਸਤੋ ਇਸੇ ਵੀਡੀਓ 'ਚ ਦਿਖਾਊਂਗਾ, ਇਹ ਪਹਿਲਾਂ ਤੁਸੀਂ ਦੇਖ ਲਓ। ਇੱਧਰ ਥੋੜਾ ਸਾਹੀਵਾਲ ਦੇ ਨਾਲ ਕ੍ਰਾਸ ਤੁਹਾਨੂੰ ਦਿਸਦੀ ਹੋਣੀ ਹੈ। ਲਵਪ੍ਰੀਤ ਬਾਈ, ਇਹ ਕਿੰਨਵਾਂ ਸੂਆ ਹੈ?
ਇਹ ਵੀ ਪਹਿਲਾ ਸੂਆ ਬਈ।
ਠੀਕ ਹੈ, ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹਦੇ 7-8 ਦਿਨ ਬਾਕੀ ਹੈ ਬਈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 76,000 ਹੈ ਇਹਦਾ।
ਰੇਟ ਸੇਮ ਹੀ ਹੈ।
ਹਾਂਜੀ।
ਅੱਛਾ, ਇਹ ਥੋੜਾ ਕ੍ਰਾਸ ਬਰੀਡ ਹੈ, ਸੀਲ ਹੈਗਾ।
ਹਾਂ, ਪੂਰੀ ਠੀਕ ਠੰਡੀ ਹੈ।
ਸੋ ਦੋਸਤੋ ਵੈਸੇ ਥਣਾਂ ਨੂੰ ਹੱਥ ਲਵਾ ਲੈਂਦੀ ਹੈ।
ਜਿਵੇਂ ਹੱਥ
ਠੀਕ ਹੈ ਬਾਈ, ਓਕੇ ਹੈ। ਬਾਕੀ ਇਹਨਾਂ ਬਾਰੇ ਇੱਕ ਗੱਲ ਮੈਂ ਦੱਸ ਵੀ ਦਿੰਨਾ ਵੀ ਜਿਹੜੀਆਂ ਇਹ ਸਾਹੀਵਾਲ ਹੁੰਦੀਆਂ, ਬੱਚੇ ਦੀ ਥੋੜੀ ਖਿੱਚ ਵੱਧ ਕਰਦੀਆਂ ਹੁੰਦੀਆਂ, ਟਿਕ ਜਾਂਦੀਆਂ, ਪਰ ਕੇਰਾਂ ਇਸ ਤਰੀਕੇ ਨਾਲ ਜਿੰਨਾ ਮਰਜ਼ੀ ਥੱਲੇ ਬੈਠੇ ਰਹੋ, ਇਹ ਸੀਲ ਹੀ ਰਹਿੰਦੀਆਂ।
ਦੋਵੇਂ ਕੰਮ ਸੀਲ ਹੀ ਆ ਬਈ।
ਤੋਰ ਦੇ ਬਾਈ। 76,000 ਰੇਟ ਆ ਦੋਸਤੋ, ਸੂਆ ਪਹਿਲਾ ਸੂਣਾ ਹੈ, ਚੰਗਾ ਵਜਨ, ਸੋਹਣੀ ਸੰਭੀ ਹੋਈ ਹੈ। ਜਿਹਨੇ ਗਰਮੀ ਦੀ ਰੁੱਤ 'ਚ ਇਹ ਚਾਹੁੰਦਾ ਵੀ ਠੰਡੀ ਵੀ ਰਵੇ ਤੇ ਨਾਲ ਦੇਸੀ ਪੱਖ ਵੀ ਹੋਵੇ ਤਾਂ ਸਾਹੀਵਾਲ 'ਚ ਪੈਂਦੀ ਇਹ ਵੈੜ, HF ਨਾਲ ਕ੍ਰਾਸ ਹੈ। ਹਵਾਨਾ ਹਜੇ ਬਣਾਉਣਾ ਸ਼ੁਰੂ ਕੀਤਾ, 7-8 ਦਿਨ ਬਾਈ ਕਹਿੰਦਾ ਵੀ ਇਹ ਲੈ ਜੂਗੀ। ਥੱਲੇ ਨੂੰ ਢਾਲ ਆ ਦੋਸਤੋ, ਪਸ਼ੂ ਜਿਹੜੇ ਉਸ ਹਿਸਾਬ ਤੇ ਤੁਰਨਗੇ। ਮੈਂ ਇੰਨੇ ਕੁ ਥਾਂ 'ਚ ਇਹ ਦਿਖਾ ਸਕਦਾ ਕਿਉਂਕਿ ਜਗ੍ਹਾ ਬਾਈ ਕੋਲ ਕੰਜਸਟਡ ਹੈ, ਕੁਛ ਮੀਂਹ ਪਿਆ ਹੋਇਆ, ਥੱਲੇ ਚਿੱਕੜ ਹੋਇਆ ਹੋਇਆ।
ਅੱਜ ਮੀਂਹ ਪੈ ਗਿਆ ਬਈ।
ਸੋ ਦੋ ਨਗ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਬਾਈ ਲਵਪ੍ਰੀਤ ਕੋਲੋਂ ਦਿਖਾਏ ਹੈ। ਦੋਨਾਂ ਦਾ ਰੇਟ ਸੇਮ ਹੈ, ਬਰੀਡ ਅਲੱਗ-ਅਲੱਗ ਹੈ, ਢਾਂਚੇ ਅਲੱਗ-ਅਲੱਗ ਹੈ। ਜਿਹਨੂੰ ਜਿਹੜਾ ਨਗ ਜਚਿਆ ਉਹਦੀ ਤਸੱਲੀ ਕਰਿਓ। ਹਜੇ ਇਸ ਵੈੜ ਨੇ ਸੂਣਾ ਨਹੀਂ, ਦਿਨ ਹਜੇ ਲਊਗੀ ਤਾਂ ਤਿਆਰ ਚੰਗੀ ਹੋ ਜਾਣਾ। ਦੂਜੀ ਵੈੜ ਸੋਹਣੀ ਤਿਆਰ ਹੋਈ ਖੜੀ ਹੈ, ਦਿਨ ਹਜੇ ਉਹ ਵੀ ਲੈ ਜੂਗੀ ਸੂਣ 'ਚ। ਸੋ ਦੋ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ ਦੇ, ਦੋਨੇ ਹੀ ਤੁਹਾਨੂੰ ਦਿਖਾਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਇਹ ਵੈੜ ਜਿਹੜੀ ਪਹਿਲਾਂ ਤੋਰੀ ਸੀ, ਇਹਦਾ ਹਵਾਨਾ ਅੱਗੋਂ ਵੀ ਜ਼ਰੂਰ ਨੋਟ ਕਰਿਓ, ਕਾਫੀ ਚੰਗਾ ਹੈ। ਪਿਛਾਂਹ ਵੀ ਹਵਾਨਾ ਚੰਗਾ ਦਿਖਾਉਂਦੀ ਹੈ। ਬਾਕੀ ਕੀਮਤਾਂ ਦੋਨਾਂ ਦੀਆਂ ਹਰੇਕ ਦੀ ਪਹੁੰਚ ਵਾਲੀਆਂ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।